ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਦਿਨ ਬ ਦਿਨ ਘਟਨਾ ਵਾਪਰਦੀਆਂ ਜਾ ਰਹੀਆਂ ਤੇ ਜਿਹੜੀ ਹੁਣ ਜਲੰਧਰ ਦੇ ਵਿੱਚ ਕੋਈ ਮਾਡਲ ਟਾਊਨ ਇੱਕ ਗੁਰੂ ਘਰ ਆ ਤੇ ਉੱਥੇ ਇੱਕ ਆਮ ਆਦਮੀ ਪਾਰਟੀ ਦਾ ਨੇਤਾ ਜਿਹੜਾ ਉਹਦਾ ਕਤਲ ਹੋ ਜਾਂਦਾ, ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਜਿਹੜੀ ਸਿਰਫ ਖਬਰ ਆਈ ਨੂੰ ਪੰਜ ਮਿੰਟ ਪਹਿਲਾਂ ਦੀ ਖਬਰ ਆ ਤੇ ਹੁਣ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਲੰਧਰ ਦੇ ਮਾਡਲ ਟਾਊਨ ਗੁਰਦੁਆਰਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਨੇਤਾ ਕੋਈ ਤੇ ਲੱਕੀ ਓਬਰਾਏ ਦੱਸਿਆ ਜਾਂਦਾ ਉਹਦਾ ਨਾਮ, ਤੇ ਦੋ ਲੋਈਆਂ ਮਾਰ ਲੋਈ ਦੀ ਬੁੱਕਲ 'ਚ ਦੋ ਗੈਂਗਸਟਰ ਆਉਂਦੇ ਆ, ਬੁੱਕਲ ਮਾਰੀ ਹੋਈ ਤੇ ਦੋਨੇ ਤਾੜ-ਤਾੜ ਗੋਲੀਆਂ। ਥਾਰ ਗੱਡੀ ਦੇ ਵਿੱਚ ਉਹ ਬੈਠਾ ਸੀ, ਜਦੋਂ ਅੰਦਰ ਜੋ ਆਪਾਂ ਕਹਿ ਦਈਏ ਵੀ ਮੱਥਾ ਟੇਕ ਕੇ ਆ ਕੇ ਹਜੇ ਉਹ ਲੋਕ ਜਿਹੜੇ ਕੋਲੇ ਆ ਉਹਨਾਂ ਦਾ ਦੱਸਣਾ ਵੀ ਆ ਕੇ ਹਜੇ ਗੱਡੀ ਦੇ ਵਿੱਚ ਬੈਠੀ ਆ, ਪ੍ਰਸ਼ਾਦ ਲੈ ਕੇ ਆਉਂਦੇ ਜਦੋਂ ਤੇ ਨਾਲ ਦੀ ਨਾਲ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਇੱਕ ਪਾਸੇ ਜਿਹੜੀ ਥਾਰ ਗੱਡੀ 'ਚ ਇਹਦੇ ਗੋਲੀਆਂ ਚਲਾਈਆਂ ਆਮ ਆਦਮੀ ਪਾਰਟੀ ਦਾ ਨੇਤਾ ਜਿਹੜਾ, ਤੇ ਨਾਲ ਗੱਡੀ ਪਿਛਲੇ ਪਾਸੇ ਸੀ ਖੜੀ, ਉਹਦੇ ਨਾਲ ਹੀ ਬਰਾਬਰ ਤੇ ਬਰੀਜਾ ਗੱਡੀ, ਉਹਦੇ ਸਾਰੇ ਸ਼ੀਸ਼ੇ ਤੋੜ ਦਿੱਤੇ ਜਾਂਦੇ ਆ। ਪਰ ਹੁਣ ਪੰਜਾਬ ਦੇ ਵਿੱਚ ਦਿਨ ਬ ਦਿਨ ਘਟਨਾ ਵਾਪਰ ਰਹੀਆਂ, ਕੌਣ ਕਰ ਰਿਹਾ ਤੇ ਕਿਵੇਂ ਕਰ ਰਿਹਾ ਇਹ ਖਬਰ ਬਾਅਦ ਦੇ ਵਿੱਚ ਆਉਂਦੀ ਆ। ਹੁਣ ਇਹ ਬਹੁਤ ਜਲਦ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਣੀ, ਜਾਂ ਇਹਦੇ ਪਿੱਛੇ ਕੋਈ ਸਾਜ਼ਿਸ਼ ਕਹਿ ਲਓ, ਕੋਈ ਗੈਂਗਸਟਰ ਆ ਜਾਂ ਕੋਈ ਲੀਡਰ ਆ, ਕੀ ਗੱਲਬਾਤ ਆ ਹਾਲੇ ਤੱਕ ਇਹ ਵੈਰੀਫਾਈ ਨਹੀਂ ਹੋਈ। ਪੰਜਾਬ ਪੁਲਿਸ ਜਾਂਚ ਕਰੂ ਇਸ ਗੱਲ ਦੀ। ਪਰ ਵੱਡੀ ਗੱਲ ਸਾਂਝੀ ਆਪਾਂ ਪੰਜਾਬ ਦੇ ਲੋਕਾਂ ਨਾਲ ਇਹ ਕਰਨ ਜਾ ਰਹੇ ਹਾਂ, ਸਾਡੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਘਟਨਾ ਵਾਪਰੀ ਰਹਿੰਦੀ ਹੈ। ਜੇ ਗੱਲ ਕਰੀਏ ਇੱਕ ਪਾਸੇ ਗੈਂਗਸਟਰਾਂ ਨੂੰ ਲੈ ਕੇ, ਗੈਂਗਸਟਰ ਵੀ ਸ਼ਰੇਆਮ ਤਾੜ-ਤਾੜ ਗੋਲੀਆਂ ਚਲਾ ਦਿੰਦੇ ਆ। ਪਹਿਲਾਂ ਪਿਛਲੇ ਵਾਰੀ ਆ ਦਸ ਦਿਨ ਪਹਿਲਾਂ ਇੱਕ ਸਰਪੰਚ ਦਾ ਕਤਲ ਹੋ ਜਾਂਦਾ, ਉਹ ਇੱਕ ਪੈਲਸ ਦੇ ਵਿੱਚ ਹੋਇਆ ਸੀ, ਇਹ ਗੁਰਦੁਆਰੇ ਦੇ ਵਿੱਚ ਹੋਇਆ। ਥਾਰ ਗੱਡੀ ਸੀ ਤੇ ਨਾਲ ਦੀ ਨਾਲ ਜਦੋਂ ਪਤਾ ਲੱਗ ਗਿਆ ਵੀ ਇਹ ਗੋਲੀਆਂ ਚਲਾਤੀਆਂ, ਉੱਥੇ ਜਿਹੜੇ ਉੱਥੋਂ ਦੇ ਲੋਕ ਆ ਬਾਹਰ ਆਏ, ਜਦੋਂ ਅੰਦਰ ਕੁਝ ਆਨੰਦ ਕਾਰਜ ਚੱਲ ਰਹੇ ਸੀ, ਉਹ ਲੋਕਾਂ ਦਾ ਕਹਿਣਾ ਕੋਲੇ ਸੀ ਜਿਹੜੇ। ਤੇ ਹੁਣ ਇਹ ਘਟਨਾ ਪਤਾ ਨਹੀਂ ਇਹੋ ਜਿਹੀਆਂ ਹਜੇ ਹੋਰ ਕਿੰਨੀਆਂ ਕੁ ਆਉਣੀਆਂ ਬਾਕੀ ਆ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਆਪਣੇ ਬੰਨੀਓਂ ਜਾਂਚ ਤਾਂ ਕਰ ਰਹੀ ਆ ਵੀ ਕਿਹੜੇ ਗੈਂਗਸਟਰ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਆ ਕ੍ਰਾਈਮ ਕਰ ਰਹੇ ਆ, ਉਹਨਾਂ ਤੇ ਵੀ ਐਕਸ਼ਨ ਕਰ ਰਹੀ ਆ, ਕੱਸ ਰੱਖਿਆ ਸਾਰਾ ਤੰਦ, ਪਰ ਲੇਕਿਨ ਫੇਰ ਵੀ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਕਿਹਦਾ ਕਤਲ ਕਿੱਥੇ ਹੋ ਜਾਣਾ। ਹੁਣ ਇਹਦੇ ਪਿੱਛੇ ਕੌਣ ਆ ਹਾਲੇ ਤੱਕ ਇਹ ਗੱਲ ਵੈਰੀਫਾਈ ਵੈਰੀਫਾਈ ਨਹੀਂ ਹੋਈ, ਹਜੇ ਇਹ ਗੱਲ ਸਾਹਮਣੇ ਆਉਣੀ ਬਾਕੀ ਆ। ਤਾਂ ਇਹ ਕੋਈ ਮਾਡਲ ਟਾਊਨ ਆ ਗੁਰਦੁਆਰਾ ਜਲੰਧਰ ਦੇ ਵਿੱਚ, ਉੱਥੋਂ ਦੀ ਘਟਨਾ, ਆਮ ਆਦਮੀ ਪਾਰਟੀ ਦਾ ਕੋਈ ਇਹ ਲੀਡਰ ਆ ਤੇ ਆਪਾਂ ਇਹ ਕਹਿ ਦਈਏ ਨੇਤਾ ਗਾ, ਤੇ ਉਹਦਾ ਕਤਲ ਹੋਇਆ।
ਤਾਂ ਹੁਣ ਕਿਹਨੇ ਕਰਾਇਆ, ਇਹ ਹਜੇ ਤੱਕ ਗੱਲ ਸਾਹਮਣੇ ਆਉਣੀ ਬਾਕੀ ਹੈ। ਪਰ ਦੱਸਿਆ ਜਾਂਦਾ ਗੈਂਗਸਟਰ ਸੀ, ਲੋਈਆਂ ਦੀਆਂ ਬੁੱਕਲਾਂ ਮਾਰਨੀਆਂ ਸੀ, ਦੋ ਜਣੇ ਸੀ, ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਤਾਂ ਇਹ ਮਾਮਲੇ ਨੂੰ ਲੈ ਕੇ ਤੁਹਾਡੇ ਨਾਲ ਇਹ ਖਬਰ ਸਾਂਝੀ ਜ਼ਰੂਰ ਕਰਨੀ ਸੀ। ਜਿਵੇਂ ਪੰਜਾਬ ਦੇ ਵਿੱਚ ਜੋ ਗੱਲਬਾਤ ਹੁੰਦੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਤੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ। ਤਾਂ ਦੇਖਣਾ ਹੁਣ ਅੱਗੇ ਇਹ ਬਣਦਾ, ਇਹਦੇ ਕਾਤਲ, ਜਿਹੜੇ ਨੇਤਾ ਦਾ ਕਤਲ ਕੀਤਾ ਆਮ ਆਦਮੀ ਪਾਰਟੀ ਦਾ, ਕੌਣ ਆ, ਇਹ ਹਜੇ ਗੱਲ ਸਾਹਮਣੇ ਆਉਣੀ ਬਾਕੀ ਹੈ। ਤਾਂ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।